ਵਧੀਆ ਤਿਆਰੀ ਆ ਯਾਰ, ਸਰਪੰਚੀ ਜਿਵੇਂ ਸਰਪੰਚੀ ਜਿੱਤੀ ਸੀ ਮੈਰਿਟ ਤੇ, ਤੇ ਉਵੇਂ ਹੀ ਜਿੱਤਾਂਗੇ। ਜਿਵੇਂ ਨਗਰ ਕੌਂਸਲ ਜਿੱਤੀ ਸੀ ਉਵੇਂ ਜਿੱਤਾਂਗੇ ਵਧੀਆ ਤਰੀਕੇ।
ਉਹ ਵੋਟਾਂ ਨਹੀਂ ਪਈਆਂ ਸੀ, ਫਿਰ ਨਹੀਂ ਪਾਉਂਦੇ ਜੀ?
ਤੁਸੀਂ ਦੇਖੋ, ਕੋਈ ਵੀ ਸਰਪੰਚ ਨੂੰ ਇਹਨਾਂ ਨੇ ਖੜਨ ਨਹੀਂ ਸੀ ਦਿੱਤਾ ਪਿਛਲੀ ਵਾਰ, ਸਾਰਿਆਂ ਦੇ ਕਾਗਜ਼ ਪਾੜਤੇ ਸੀ। ਐਮਸੀਸੀ ਧਰਮਕੋਟ ਦੇ ਕੋਟ ਸੇਖਾਂ ਸਾਰੇ ਕਾਗਜ਼ ਪਾੜੇ ਇਹਨਾਂ ਨੇ। ਇੱਕ ਲੋਕਤੰਤਰ ਦਾ ਬਹੁਤ ਵੱਡਾ ਘਾਣ ਕੀਤਾ ਸੀ ਪੰਜਾਬ ਸਰਕਾਰ ਦੇ ਇਸ ਨੁਮਾਇੰਦਿਆਂ ਨੇ। ਪਰ ਇਸ ਵਾਰੀ ਜੇ ਤਾਂ ਵੇਖੋ ਇਨਸਾਫ ਮਿਲੂਗਾ ਤਾਂ ਸਾਰੇ ਜਗ੍ਹਾ ਤੇ ਖੜਨਗੇ, ਜਿੱਥੇ ਕੋਈ ਧੱਕਾ ਮੁੱਕੀ ਕਰਨਗੇ ਅਸੀਂ ਆਪ ਦੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਅਮਨ ਸ਼ਾਂਤੀ ਦੇ ਨਾਲ ਕਾਗਜ਼ ਦਾਖਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸਾਡੇ ਨਾਲ ਰਜਿੰਦਰ ਸਿੰਘ ਮੱਖਣ ਬਰਾੜਾ, ਗੱਲਬਾਤ ਕਰਦੇ ਹਾਂ। ਸਰ, ਇੱਕ ਕੱਲ ਹਰਪ੍ਰੀਤ ਸਿੰਘ ਜਥੇਦਾਰ ਦੇ ਵੱਲੋਂ ਇੱਕ ਬਿਆਨ ਆਇਆ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚੋਣਾਂ ਲੜੀਆਂ ਜਾਣਗੀਆਂ, ਕਿਹੋ ਜਿਹੀ ਤਿਆਰੀ ਹੈ ਤੁਹਾਡੀ?
ਬਿਲਕੁਲ ਜੀ, ਸਾਡੀ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਔਰ ਨਾਲ ਮੈਂ ਬੇਨਤੀ ਕਰਦਾ ਕਿ ਅਸੀਂ ਬੜੇ ਸੁਹਿਰਦ ਵਧੀਆ ਵਿਅਕਤੀ ਜਿਨ੍ਹਾਂ ਨੂੰ ਸਮਾਜ ਪ੍ਰਵਾਨ ਕਰਦਾ, ਉਹਨਾਂ ਦੀ ਅਸੀਂ ਪੂਰੀ ਮਦਦ ਕਰਾਂਗੇ। ਔਰ ਅਸੀਂ ਪਿੰਡਾਂ ਵਿੱਚ ਹੋਕੇ ਦਵਾਏ ਆ ਵੀ ਜਿਹੜੇ ਆਪਦੇ ਵੱਲੋਂ ਇਹ ਸੇਵਾ ਨਿਭਾ ਸਕਦੇ ਆ, ਕੋਈ ਮੱਲੋ ਜੋਰੀ ਨਹੀਂ ਵੀ ਐਵੇਂ ਨਹੀਂ ਵੀ ਆਪਾਂ ਕਹਿ ਦਈਏ ਵੀ ਫਲਾਨਾ ਸਿਉਂ ਉੱਠ ਖੜੇ ਜਾਂ ਫਲਾਨਾ ਸਿਉਂ ਆ ਜੇ, ਇਹ ਕੋਈ ਜੇਬ ਚੋਂ ਪਰਚੀ ਨਾ ਕੱਢੇ। ਇਹਦੇ ਵਾਸਤੇ ਜਿਹੜਾ ਕੋਈ ਬੰਦਾ ਵਧੀਆ ਅਗਵਾਈ ਦੇ ਸਕਦਾ ਸੀ ਉਹਦੀ ਪੂਰੀ ਮਦਦ ਕਰਾਂਗੇ ਔਰ ਸਾਰੀਆਂ ਸੀਟਾਂ ਤੇ ਚੋਣ ਲੜਨ ਦੀ ਪੂਰੀ ਕੋਸ਼ਿਸ਼ ਆ ਸਾਡੀ।
ਲਗਭਗ ਅੱਜ ਜਿਹੜਾ ਚੋਣ ਜਾਬਤਾ ਲਾਗੂ ਹੋ ਜਾਊਗਾ, ਅੱਜ ਜਿਹੜਾ ਸ਼- ਸ਼ੁਰੂਆਤ ਹੋ ਜਾਣੀ ਚੋਣਾਂ ਦੀ, ਕਿੰਨੇ ਕੁ ਦਿਨਾਂ 'ਚ ਜਿਹੜਾ ਤਿਆਰੀਆਂ ਤੁਸੀਂ ਨੇਪਰੇ ਚਾੜ੍ਹ ਦੋਗੇ, ਕਿਉਂਕਿ ਕਿੰਨੇ ਕੁ ਦਿਨਾਂ ਦੇ ਵਿੱਚ ਤੁਸੀਂ ਉਮੀਦਵਾਰ ਦੇ ਸਕਦੇ ਹੋ?
ਉਮੀਦਵਾਰ ਤਾਂ ਸਾਡੇ ਅੱਜ ਵੀ ਤਿਆਰ ਹੈ, ਪਰ ਹੁਣ ਸ਼ਡਿਊਲ ਜਦੋਂ ਆਊਗਾ ਕਾਗਜ਼ ਭਰਨ ਦਾ, ਕਿਉਂਕਿ ਸਾਡੇ ਧਰਮਕੋਟ ਹਲਕੇ 'ਚ ਜੇ ਮੈਂ ਗੱਲ ਦੱਸਾਂ ਤਾਂ ਤੁਸੀਂ ਦੇਖੋ ਕੋਈ ਵੀ ਸਰਪੰਚ ਨੂੰ ਇਹਨਾਂ ਨੇ ਖੜਨ ਨਹੀਂ ਸੀ ਦਿੱਤਾ ਪਿਛਲੀ ਵਾਰ, ਸਾਰਿਆਂ ਦੇ ਕਾਗਜ਼ ਪਾੜਤੇ ਸੀ। ਐਮਸੀਸੀ ਧਰਮਕੋਟ ਦੇ ਕੋਟ ਸੇਖਾਂ ਸਾਰੇ ਕਾਗਜ਼ ਪਾੜੇ ਇਹਨਾਂ ਨੇ। ਇੱਕ ਲੋਕਤੰਤਰ ਦਾ ਬਹੁਤ ਵੱਡਾ ਘਾਣ ਕੀਤਾ ਸੀ ਪੰਜਾਬ ਸਰਕਾਰ ਦੇ ਇਸ ਨੁਮਾਇੰਦਿਆਂ ਨੇ। ਪਰ ਇਸ ਵਾਰੀ ਜੇ ਤਾਂ ਵੇਖੋ ਇਨਸਾਫ ਮਿਲੂਗਾ ਤਾਂ ਸਾਰੇ ਜਗ੍ਹਾ ਤੇ ਖੜਨਗੇ, ਜਿੱਥੇ ਕੋਈ ਧੱਕਾ ਮੁੱਕੀ ਕਰਨਗੇ ਅਸੀਂ ਆਪ ਦੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਅਮਨ ਸ਼ਾਂਤੀ ਦੇ ਨਾਲ ਕਾਗਜ਼ ਦਾਖਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਹਾਡੇ ਸਾਰਾ ਕੁਝ ਸਾਹਮਣੇ ਆ ਹੀ ਜਾਣਾ।
ਬਹੁਤ ਬਹੁਤ ਧੰਨਵਾਦ ਜੀ। ਗੱਲ ਕਿਹੋ ਜਿਹੀ ਤਿਆਰੀ ਹੈ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ, ਥੋੜੇ ਟਾਈਮ ਤੱਕ ਜਿਹੜਾ ਚੋਣ ਜਾਬਤਾ ਲੱਗ ਜਾਣਾ?
ਵਧੀਆ ਤਿਆਰੀ ਆ ਯਾਰ, ਸਰਪੰਚੀ ਜਿਵੇਂ ਸਰਪੰਚੀ ਜਿੱਤੀ ਸੀ ਮੈਰਿਟ ਤੇ, ਤੇ ਉਵੇਂ ਹੀ ਜਿੱਤਾਂਗੇ। ਜਿਵੇਂ ਨਗਰ ਕੌਂਸਲ ਜਿੱਤੀ ਸੀ ਉਵੇਂ ਜਿੱਤਾਂਗੇ ਵਧੀਆ ਤਰੀਕੇ
ਉਹ ਵੋਟਾਂ ਨਹੀਂ ਪਈਆਂ ਸੀ, ਫਿਰ ਨਹੀਂ ਪਾਉਂਦੇ ਜੀ?
ਨਾਲ। ਨਾ, ਵੋਟਾਂ ਪਾਵਾਂਗੇ। ਤੈਨੂੰ ਇਹ ਕਿਹਾ ਵੀ ਮੈਂ ਜਿਵੇਂ ਵਧੀਆ ਤਰੀਕੇ ਦੇ ਨਾਲ ਜਿਵੇਂ ਜਿੱਤੇ ਉਵੇਂ ਜਿੱਤਾਂਗੇ।
ਤੇ ਅ, ਕਦੋਂ ਤੱਕ ਐਲਾਨ ਕਰ ਦੋਗੇ ਉਮੀਦਵਾਰਾਂ ਦਾ?
ਉਮੀਦਵਾਰਾਂ ਦਾ ਸਾਡਾ ਤਾਂ ਤਿੰਨ ਮਹੀਨੇ ਹੋ ਗਏ ਐਲਾਨ ਆ ਸਾਡਾ ਤਾਂ। ਅਸੀਂ ਤਾਂ ਤੁਹਾਨੂੰ ਦੱਸਣਾ, ਤੁਹਾਨੂੰ ਉਸ ਦਿਨ ਦੱਸ ਦਾਂਗੇ ਜਿਸ ਦਿਨ ਆਪਣਾ ਕੋਡ ਆਫ ਕੰਡਕਟ ਲੱਗ ਗਿਆ ਜਾਂ ਜਿਸ ਦਿਨ ਨੋਮੀਨੇਸ਼ਨ ਹੋਇਆ, ਉਦੋਂ ਦੱਸ ਦਾਂਗੇ। ਸਾਡੇ ਤਾਂ ਉਮੀਦਵਾਰ ਲਗਭਗ ਤਿੰਨ ਤੋਂ ਚਾਰ ਮਹੀਨਿਆਂ ਤੋਂ ਸਾਡੇ ਫਾਈਨਲ ਨੇ ਉਮੀਦਵਾਰ ਸਾਰੇ, ਸਾਡਾ ਤਾਂ ਕੋਈ ਚੱਕਰ ਹੀ ਕੋਈ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਸੀ, ਵੱਡਾ ਬਿਆਨ ਦਿੱਤਾ ਉਹਨਾਂ ਨੇ ਕਿ ਜਿਹੜੀਆਂ ਚੋਣਾਂ ਉਹ ਜਿੱਤਾਂਗੇ, ਜਿਵੇਂ ਕਿ ਅ, ਸਰਪੰਚ ਜਿੱਤੀ ਆ, ਨਗਰ ਕੌਂਸਲ ਜਿੱਤੀ, ਉਸ ਤਰ੍ਹਾਂ ਦਾ ਜਿਹੜਾ ਬਿਆਨ ਅੱਜ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨੇ ਦਿੱਤਾ।